ਕਿ ਮੈਂ ਲਿਖਦਾ ਉਹਦੇ ਲਈ ਜਿਹਨੇ ਫੁੱਲਾਂ ਅਤੇ ਕੰਡਿਆਂ 'ਚ ਅੰਤਰ ਦੱਸਿਆ। ਮੈਂ ਲਿਖਦਾ ਉਹਦੇ ਲਈ ਜਿਹਨੇ ਇੱਕ ਯਾਰ ਦੇ ਪੈਰਾਂ ਨੂੰ ਮੰਦਰ ਦੱਸਿਆ। ਮੈਂ ਲਿਖਦਾ ਉਹਦੇ ਲਈ ਜਿਹਨੇ ਇੱਕ ਸੱਚੇ ਇਸ਼ਕ ਦੇ ਧਾਗੇ ਨੂੰ ਕੰਜਰ ਦੱਸਿਆ। ਮੈਂ ਲਿਖਦਾ ਉਹਦੇ ਲਈ ਜਿਹਨੇ ਇੱਕ ਮੁਹੱਬਤ ਨੂੰ ਜਨਮ ਨਹੀਂ ਦਿੱਤਾ। ਮੈਂ ਲਿਖਦਾ ਉਹਦੇ ਲਈ ਜਿਹਨੇ ਇੱਕ ਚੰਗਾ ਕਰਮ ਨਹੀਂ ਕੀਤਾ। ਮੈਂ ਲਿਖਦਾ ਉਹਦੇ ਲਈ ਜਿਹਦੇ ਜਾਣ ਬਾਅਦ ਮੇਰੀ ਲੇਖਾਂ ਨਾਲ ਮੇਰੀ ਜੰਗ ਲੱਗ ਗਈ। ਮੈਂ ਲਿਖਦਾ ਉਹਦੇ ਲਈ ਜਿਹਦੇ ਜਾਣ ਬਾਅਦ ਮੇਰੀ ਮੁਹੱਬਤ ਦੇ ਸ਼ਹਿਰ 'ਚ ਅੱਗ ਲੱਗ ਗਈ। ਮੈਂ ਲਿਖਦਾ ਉਹਦੇ ਲਈ ਜਿਹਦੇ ਕਰਕੇ ਮੇਰੀ ਮੁਹੱਬਤ ਦੇ ਸ਼ਹਿਰ 'ਚ ਦੁਬਾਰਾ ਮੀਂਹ ਨਹੀਂ ਵਰਿਆ। ਮੈਂ ਲਿਖਦਾ ਉਹਦੇ ਲਈ ਜਿਹਦੇ ਜਾਣ ਬਾਅਦ ਕਿਸੇ ਹੋਰ ਦਾ ਹੋਣ ਨੂੰ ਜੀਅ ਨਹੀਂ ਕਰਿਆ। ਮੈਂ ਲਿਖਦਾ ਉਹਦੇ ਲਈ ਜਿਹਦੇ ਕਰਕੇ ਮੈਂ ਮਹਿਫਲਾਂ 'ਤੇ ਸ਼ਰਮ ਨਹੀਂ ਕੀਤੀ। ਮੈਂ ਲਿਖਦਾ ਉਹਦੇ ਲਈ ਜਿਹਦੀ ਮੈਂ ਯਾਦ 'ਚ ਨੀੜ ਸ਼ਰਾਬ ਪੀਤੀ। ਬਸ ਮੈਂ ਲਿਖਦਾ ਉਹਦੇ ਲਈ ਜਿਹਨੇ ਮੈਨੂੰ ਕਦੀ ਪਰਖਿਆ ਨਹੀਂ। ਮੈਂ ਲਿਖਦਾ ਉਹਦੇ ਲਈ ਜਿਹਨੇ ਮੈਨੂੰ ਯਾਦਾਂ ਵਿੱਚ ਵੀ ਰੱਖਿਆ ਨਹੀਂ। ਮੈਂ ਲਿਖਦਾ ਉਹਦੇ ਲਈ ਜਿਹਨੇ ਮੈਨੂੰ ਯਾਦਾਂ ਦਾ ਕਫਨ ਪਹਿਨਾਇਆ। ਮੈਂ ਲਿਖਦਾ ਉਹਦੇ ਲਈ ਜਿਹਨੇ ਮੈਨੂੰ ਰੋਜ਼ ਦਫਨਾਇਆ। ਉਹਦੇ ਲਈ ਜਿਹਦਾ ਅੱਜ ਮੈਂ ਜ਼ਿਕਰ ਕੀਤਾ। ਮੈਂ ਲਿਖਦਾ ਉਹਦੇ ਲਈ ਜਿਹਨੇ ਮੇਰਾ ਕਦੀ ਫਿਕਰ ਨਹੀਂ ਕੀਤਾ। ਮੈਂ ਲਿਖਦਾ ਉਹਦੇ ਲਈ ਜਿਹਨੇ ਮੈਨੂੰ ਨਜ਼ਮਾਂ ਗਜ਼ਲਾਂ ਦਾ ਯਾਰ ਬਣਾਇਆ। ਉਹਦੇ ਲਈ ਜਿਹਨੇ ਮੈਨੂੰ ਇੱਕ ਸ਼ਾਇਰ ਤੋਂ ਗੀਤਕਾਰ ਬਣਾਇਆ। ਮੈਂ ਲਿਖਦਾ ਉਹਦੇ ਲਈ ਜਿਹਦੇ ਕਰਕੇ ਪਿਛਲੇ ਤਿੰਨ ਸਾਲ ਤੋਂ ਮੇਰੀ ਅੱਖ ਨਹੀਂ ਸੋਈ। ਮੈਂ ਲਿਖਦਾ ਉਹਦੇ ਲਈ ਜਿਹੜੀ ਮੇਰੀ ਕਦੀ ਨਹੀਂ ਹੋਈ।